ਲੋ ਬਈ ਮਿੱਤਰੋ, ਲੋਕਾਂ ਨੇ ਘੇਰ ਲਈ ਅਨਮੋਲ ਗਗਨਮਾਨ, ਜਿਹੜੀ 5 ਮਿੰਟ ਚ ਐਮਐਸਪੀ ਦੇ ਸਕਦੀ।
ਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, 5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ। ਚੈਲੰਜ ਕਰਦੇ ਆ ਕੈਪਟਨ ਸਾਹਿਬ ਨੂੰ। ਸਾਨੂੰ ਪਤਾ ਪੈਸਾ ਕਿੱਥੋਂ, ਕੇਜਰੀਵਾਲ ਜੀ ਨੇ ਆਪੇ ਸੁਨੇਹਾ ਲਾ ਕੇ ਭੇਜਿਆ ਵੀ ਜਾ ਕੇ ਪੰਜਾਬ ਸਰਕਾਰ ਨੂੰ ਕਹਿ ਦਿਓ।
ਤੇ ਕੀ ਸਵਾਲ ਕੀਤੇ, ਕੀ ਜਵਾਬ ਦਿੱਤੇ ਅਨਮੋਲ ਗਗਨਮਾਨ ਨੇ, ਚਲੋ ਜੀ ਇਸ ਵੀਡੀਓ 'ਚ ਦੇਖਦੇ ਹਾਂ।
ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ, ਐਮਰਜੈਂਸੀ ਵਿੱਚ ਕੋਈ ਕਿਸੇ ਦੀ ਡੈਥ ਹੁੰਦੀ ਹੈ, ਕੋਈ ਹੁੰਦੀ ਵੀ ਉਰੇ ਲੰਘ ਤਾਂ ਜਾਉਂਗੇ, ਕਿਤੇ ਬੜੀ ਬੱਸ ਲਾ ਦਿਓ ਜੀ। ਉਰੇ ਕੋਈ ਫੈਸਿਲਿਟੀ ਨਹੀਂ ਹੈ ਜੀ, ਦੱਸੋ ਕਿਆ ਕਰੇ। ਮੈਡਮ ਕਹਿੰਦੇ ਗੜਕਾ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧੱਸ ਜਾਣਾ। ਜੇ 10 ਟਿੱਪਰ ਮੈਡਮ ਜੀ ਵੱਧ ਪਏ ਵੀ ਗਏ, ਲੋਕਾਂ ਨਾਲੋਂ ਜਾਨ ਤੋਂ ਵੱਧ ਤਾਂ ਨਹੀਂ ਹੈ ਜੀ।
ਮੇਰੀ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਹਾਂ।
ਹਾਂਜੀ ਹਾਂ।
ਆਹ ਤੁਹਾਡੀ ਸੜਕ ਹੁਣ ਮੈਂ ਬਣਵਾ ਦੇਣੀ ਹੈ। ਅੱਜ ਮੈਂ ਆਈ ਆ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ। ਜੇ ਤੁਸੀਂ ਕਹੋਗੇ ਗਟਕਾ ਤੇ ਗਟਕਾ ਇਹਦਾ ਪੈ ਸਕਦਾ ਹੈ। ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਹੈ। ਇਹ ਹੁਣ ਪਾਣੀ ਹੈ, ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਹੈ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ, ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਹੈ ਸਾਰਾ ਕੁਝ, ਮੈਂ ਕਰਵਾ
ਕਦੋਂ ਬਣੂਗੇ ਜੀ ਦੱਸੋ? ਅਸੀਂ ਮੈਨੂੰ ਚਾਰ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ, ਅਸੀਂ ਟਰੈਕਟਰ ਲਾ ਕੇ ਹੀ ਗੜਕਾ ਭਾਈ ਮੈਨੂੰ ਤਾਂ 3-4 ਸਾਲ ਹੋ ਗਏ ਧੱਕੇ ਖਾਂਦੇ।
ਆਏ ਆ ਪਹਿਲਾਂ ਮੈਡਮ ਨੇ। 2 ਮਹੀਨੇ ਦਾ ਹੋਏ ਕਮੇਟੀ ਬਣੀ।
ਕਿਹੜੀ ਨੂੰ ਫਿਰ 2 ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ?
ਕੰਮ ਪਾਸ
ਕਦੋਂ ਜਦੋਂ ਬੱਚਿਆਂ ਦੀ ਬੱਸ ਪਲਟ ਜੂ ਜਦੋਂ ਕਰੂੰਗੇ ਤੁਸੀਂ ਦੱਸੋ ਮੈਨੂੰ।
ਇੱਕ ਮਿੰਟ ਰੁਕੋ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ, ਹੁਣ ਅਸੀਂ ਤਾਂ ਹੁਣ ਦੱਸੋ ਕਦੋਂ ਆਏ?
ਨਹੀਂ, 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 ਨਹੀਂ। ਮੈਂ ਕੰਮ ਕਰਾਵਾਂ ਖਰੜ ਚ ਮੈਂ
ਸਾਡੇ ਏਰੀਏ ਦੇ
ਮੈਂ ਆਉਂਦੀ ਰਹਿੰਦੀ ਹਾਂ, ਤੁਹਾਨੂੰ ਲੱਗਦਾ ਕਿ
ਮੈਡਮ ਜੀ ਮੇਰੇ ਏਰੀਏ ਦਾ ਗਣਾ ਦਿਓ ਚਲੋ।
ਜ਼ਰੂਰ।
ਮੈਂ ਇੱਕ ਗੱਲ ਦੱਸਦੀ ਆ ਮੁੰਡਾ ਬੋਲਿਆ
ਖਰੜ ਆਉਂਦੇ ਆ, ਪਰ ਇੱਧਰ
13 ਨੰਬਰ ਵਾਰਡ ਦਾ ਦੱਸ।
ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਮੁਸ਼ਕਲਾਂ ਦੱਸਣੀ।
ਮੈਡਮ ਜੀ ਮੈਂ ਤੁਹਾਡੇ
ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ?
ਮੈਡਮ ਜੀ ਮੈਂ ਤੁਹਾਡੇ ਨਾਲ ਹੁਣੀ ਚੱਲੂੰਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੇਡਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ।
ਮੈਂ ਕਹਿੰਨੀ ਆ ਵੀ 2 ਮਹੀਨੇ, ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰਤੀ।
ਚਲੋ ਮੈਡਮ 2 ਮਹੀਨੇ ਵਿੱਚ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ।
2 ਮਹੀਨੇ 'ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ ਗੜਕਾ ਤਾਂ ਦੇ ਸਕਦੇ ਆ ਜੀ।
ਉਹ ਗਟਕਾ ਲੈ ਲਓ।
ਦੇ ਹੀ ਨਹੀਂ ਮੈਡਮ, ਆਹ ਤਾਂ ਮੈਡਮ ਤੁਹਾਡੇ ਮੂੰਹ 'ਤੇ ਖੜੇ ਦੱਸੋ ਜੀ।
ਪ੍ਰਧਾਨ ਸਾਹਿਬ ਦੇ ਦੇ ਤੇ ਗਟਕਾ, ਇੰਨਾ ਰੌਲਾ
ਪਾਇਆ। ਟਿੱਪਰ ਆਪਣੇ ਪੈਸਿਆਂ ਦੇ।
ਐਮਸੀ ਮੈਮ ਹਿੰਦੁਸਤਾਨ ਟਾਈਮ ਵਾਲਿਆਂ ਨੂੰ ਕਹਿੰਦਾ 500 500 ਹਜ਼ਾਰ ਦਾ ਸੜਕ ਬਣਾ ਲੈਣ।
ਕਦੋਂ ਅਫਸਰ ਵੀ ਆਲੇ, ਸਾਰੇ ਆਲੇ।
2 ਮਹੀਨੇ ਦਾ
ਚਲੋ ਹੁਣ ਫੇਰ ਲੈ ਲਓ
ਮੈਡਮ ਜੀ
ਪਤਾ
ਮੈਡਮ ਤੁਸੀਂ ਪੁੱਛ ਸਕਦੇ ਵੀ ਮੈਡਮ ਦਾ ਕਾਹਦੇ ਨੇ ਗੜਕਾ ਨਹੀਂ ਦਿਆ, ਚਲੋ ਤੁਸੀਂ ਦੱਸ ਦਿਓ ਜੀ।
ਵੀਰੇ ਮੇਰੀ ਗੱਲ ਸੁਣੋ।
ਹਾਂਜੀ ਤੁਸੀਂ ਦੱਸ ਦਿਓ ਜੀ।
ਬਾਹਲਾ ਆਪਾਂ
ਚਲੋ ਮੇਜਰ ਸਿੰਘ ਹੁਣ ਗੜਕਾ ਪਵਾਓ ਜੇ ਕਹਿੰਦੇ ਨੇ।
ਪੈਣਾ ਹੀ ਨਹੀਂ ਵੀਰੇ, ਜ਼ੋਰ ਲਾ ਲਵੇ ਪਾਣੀ ਨਿਕਲ ਹੀ ਨਹੀਂ ਸਕਦਾ, ਕਿਤੇ ਵੀ ਪਾਣੀ ਨਹੀਂ ਨਿਕਲਦਾ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਹੁਣ ਆਪਾਂ ਐ ਨਹੀਂ ਦੇਖਣਾ ਵੀ ਕਿੱਧਰ ਕੈਮਰਾ ਆਉਣਾ ਤੇ ਅਸੀਂ ਹੀਰੋ ਬਣਨਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਿਛਲੇ 3 ਸਾਲਾਂ ਚ ਬਤੌਰ ਐਮਐਲਏ, ਇੱਕ ਮਿੰਟ, ਇੱਕ ਮਿੰਟ।
ਗਿਰਾਇਆ ਪਿਆ ਮਾਡਲ ਮੀਂਹ ਮੈਂ ਤਾਂ ਸ਼ੁਰੂ
ਡੈਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ।
ਬਤੌਰ ਐਮਐਲਏ ਤੁਹਾਡੇ 70 ਸਾਲਾਂ 'ਚ ਉਹ ਪ੍ਰੋਜੈਕਟ ਨਹੀਂ ਆਏ, ਕਜੌਲੀ ਵਾਟਰ, ਦੋ ਵੱਡੇ ਐ, ਤਿੰਨ ਵੱਡੇ ਐਸਟੀਪੀ, ਦੋ ਗ੍ਰਿਡ, 400 ਟਰਾਂਸਫਾਰਮਰ। ਇਹ ਬਤੌਰ ਐਮਐਲਏ ਮੈਂ ਚੀਜ਼ਾਂ ਲੈ ਕੇ ਇੱਕ ਮਿੰਟ ਰੁਕ ਜਾਓ ਵੀਰੇ।
ਮੈਮ ਸਾਡੇ ਵੀ
ਚਲੋ ਤੁਸੀਂ ਕੰਪਲੀਟ ਕਰ ਲਓ।
ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਹੈ। ਜਦੋਂ ਕਮੇਟੀ ਹੱਥ 'ਚ ਆ ਗਈ, ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾਂ ਬਣਾਉਣ ਤੁਹਾਡੀਆਂ ਨਿਕਾਸੀ ਦਾ।
ਮੈਡਮ, ਪਾਵਰ ਦਿਖਾਓ ਤਾਂ ਸਹੀ ਜੀ ਮਾੜੀ ਜਿਹੀ।
ਨਿਕਾਸੀ ਨਹੀਂ ਪਾਵਰ, ਮੈਂ ਹੁਣ ਕੋਈ ਤਰਸ਼ੂਲ ਚਲਾ ਮੈਂ ਕੋਈ ਤਰਸ਼ੂਲ ਚਲਾ ਤੁਹਾਡੀਆਂ ਸੜਕਾਂ ਨਹੀਂ, ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਦਿਖਾ
ਚੱਲ ਕੋਈ ਨਹੀਂ, ਸੁਣ ਤਾਂ ਸਹੀ। ਪਰਮਾਤਮਾ ਨੇ
ਮੈਡਮ ਜੀ, ਉਰੇ ਜੇ ਕੋਈ ਐਮਰਜੈਂਸੀ ਆਂਦੀ, ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ, ਦੱਸੋ ਕਿਹਨੂੰ ਬੁਲਾਈਏ?
ਮੇਰੀ ਗੱਲ ਸੁਣੋ ਇੱਕ ਮਿੰਟ।
ਕੈਬ ਹੀ ਨਹੀਂ ਆਉਂਦੀ।
ਕੈਬ ਵੀ ਨਹੀਂ ਆਉਂਦੀ ਬਾਈ।
ਅੰਦਰ ਤੁਹਾਡੀਆਂ
2 ਮਿੰਟ ਪਹਿਲੇ ਉਹ ਵੀਰਾ ਕਹਿ ਕੇ ਹਟਿਆ, ਉਹ ਵੀਰ ਤੁਹਾਡੀਆਂ ਰਿਕੁਐਸਟਾਂ ਸਾਰੀਆਂ ਸੁਣਦਾ ਹੈ।
ਭਾਈ, ਜਿਹੜਾ ਨਰਕ ਵਿੱਚ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ। ਤੁਸੀਂ ਮੇਰੇ ਨਾਲ ਚੱਲੋ, ਜੇ ਕੋਈ ਸੜਕ 'ਤੇ ਲੰਘ ਜਾਵੇ, ਤੁਸੀਂ ਮੇਰੇ ਨਾਲ ਬੈਠੋ, ਆ ਜਾਓ।
ਚਲੋ ਚਲੋ, ਬਹੁਤ ਬਹੁਤ ਅੱਛੀ।
8 ਨੰਬਰ ਗੇਟ ਨਿਕਲੂਗਾ ਹੀ ਨਾ ਹੁਣ ਜਦੋਂ
ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਵੀ ਮੇਰੇ ਨਾਲ ਚੱਲ, ਲੰਘ ਕੇ ਦਿਖਾ ਦੇ। ਜੇ ਮੈਂ ਝੂਠ ਬੋਲਦਾ
ਜੰਤਰ ਦੱਸ ਦਵੇਂ ਨਾ ਤੁਸੀਂ, ਅਸੀਂ ਸਨਮਾਨ ਕਰੂੰਗੇ ਤੁਹਾਡਾ ਪਿੰਡ ਦੇ ਟੋਬੇ ਯਾਰ ਸੜਕ ਜੰਤਰ ਦੱਸ ਦੇ ਵੀ ਆਹ ਸੜਕ ਹੈ ਜੀ।
ਫਿਰ ਉਹੀ ਅਸੀਂ ਮੈਡਮ ਨੂੰ ਕਹਿ ਰਹੇ ਹਾਂ ਨਾ।
ਬਾਈ, ਉਹ ਸੜਕ ਤੁਹਾਨੂੰ ਪਤਾ ਆਜ਼ਾਦੀ ਦੇ ਬਾਅਦ ਇੱਕ ਵਾਰੀ ਉਹ ਬਣੀ ਸੀ, ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ।
ਕਿਹੜੀ ਵਾਲੀ?
ਆ ਪਿੰਡ ਦੀ ਫਿਰਮੀ ਹੈ ਜੀ।
ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ।
4 ਸਾਲ ਹੋ ਗਏ, ਸਾਲ ਸਰਕਾਰ ਨੂੰ ਰਹਿ ਕੇ ਮੁੜ ਕੇ
ਗਾਦ ਨਾਲ ਭਰ ਕੇ ਨਾ ਇੰਨਾ ਕੁ ਰਹਿ ਗਏ।
ਬਹੁਤ ਵਧੀਆ ਪਰਫਾਰਮੈਂਸ ਨੰਬਰ 1।
ਨਹੀਂ, ਦੱਸੋ ਹੀ ਕੌਣ ਕਦੋਂ ਕਰੋਗੇ ਕੰਮ? 4 ਸਾਲ ਹੋ ਗਏ ਜੀ।
ਬਹੁਤ ਅੱਛੀ ਪਰਫਾਰਮੈਂਸ ਆ, ਪਰ ਅਸੀਂ ਹੁਣ ਕਮੇਟੀ ਬਣੀ ਹੈ।
ਹਾਂਜੀ। ਚਲੋ ਮੈਡਮ, 2 ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ, 2 ਮਹੀਨੇ ਵਿੱਚ ਕਰ ਦੋ ਕੰਮ।
ਹੁਣ ਤੁਹਾਡੇ ਕੰਮ
ਕਮੇਟੀ ਦਾ ਮਤੇ ਵੀ ਪਾਉਣੇ ਪੈਂਦੇ, ਸਾਰਾ ਕੁਝ ਪਾਸ ਹੈ ਵੀਰ।
ਇੱਕ ਮਿੰਟ, ਇੱਕ ਮਿੰਟ, ਇੱਕ ਆ ਇੱਕ ਮਿੰਟ ਰੁਕੋ।
ਕਹਿ ਕੇ ਮਹੀਨਾ ਦੇ ਦਿਓ, ਇੱਕ ਮਹੀਨਾ।
ਬੋਲੋ ਮੈਡਮ ਨੂੰ ਜਵਾਬ ਦੇ ਦਿਓ।
ਇੱਕ ਮਿੰਟ ਰੁਕੋ। ਅੱਛੀ ਪਰਫਾਰਮੈਂਸ ਆ ਤੁਹਾਡੀ। ਜੇ ਹੁਣ ਅਗਲੀ 2 ਮਹੀਨਿਆਂ ਚ ਕਰਤਾ ਤਾਂ ਤੁਸੀਂ ਮੰਨੋਗੇ?
ਮੈਡਮ ਜੀ, ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ, ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਰੇ, ਦੇਖ ਲਓ ਜੀ।
ਮੈਨੂੰ ਸਾਰੇ ਹਲਕੇ ਨੇ ਪਾਈ ਹੈ।
ਹੈ?
ਸਾਰੇ ਹਲਕੇ ਨੇ ਪਾਈ ਹੈ ਮੈਨੂੰ ਵੋਟ।
ਨਹੀਂ, ਫਿਰ ਪਿੰਡ ਨਾਲ ਕਿਆ ਨਾਰਾਜ਼ਗੀ, ਉਹ ਪੁੱਛ ਰਹੇ ਜੀ।
ਮੈਡਮ, ਜਿੱਤੇ ਤਾਂ ਤੁਸੀਂ ਆਏ ਹੋ ਨਾ। ਪਿੰਡ ਨੇ ਸਾਰੇ ਨੇ ਜਿਤਾਇਆ ਤੁਹਾਨੂੰ ਜੀ, ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦਿਓ ਜੀ, ਕੰਮ ਥੋੜਾ ਬਹੁਤਾ ਤਾਂ ਕਰ ਦਿਓ।
ਮੈਂ ਤਾਂ ਕਹੀ ਜਾਂਦੀ ਆ ਵੀ ਤੁਹਾਡੀਆਂ ਸੜਕਾਂ ਪਾਸ ਹੋ ਗਈਆਂ।
ਮੈਡਮ ਜੀ, ਸੜਕ ਪਾਸ ਨੂੰ ਕਿਆ ਕरें ਜਦੋਂ ਉਰੇ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਕੰਮ ਹੋਇਆ ਕਾਗਜ਼ਾਂ
ਮੈਡਮ, ਸੜਕ ਤਾਂ ਬਣ ਜੂਗੀ ਆ, ਪਾਣੀ ਨਹੀਂ ਨਾ ਨਿਕਲਣਾ।
ਇਹ ਵੀ ਹੋ
ਅਸੀਂ ਇੱਥੇ ਰਹਿ ਰਹੇ, ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਜੀ।
ਹੋ ਜਾਊਗਾ, ਹੋ ਜਾਊਗਾ।
ਉਹਨਾਂ ਦਾ ਮਨਾ ਕਰਦੇ।
ਪ੍ਰੈਸ਼ਰ ਪਾ ਕੇ ਸਭ ਤੋਂ ਪਹਿਲਾਂ ਪਾਣੀ ਸੀਵਰੇਜ ਕੰਪਲੀਟ ਕਰਵਾਓ ਜੀ।
ਆਦਾ ਬੰਬ ਬੰਦ ਆ ਸਾਡੇ ਪਾ ਹੋਰ ਇੱਕ ਪਾਣੀ।
ਮੈਂ ਤਾਂ ਇਹੀ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੱਤਾ ਵੀ ਕੰਮ ਹੋ ਜਾਊਗਾ।
ਮੇਰੀ ਗੱਲ ਸੁਣੋ, ਇੱਕ ਗੇੜਾ ਤਾਂ ਮਰਾ ਦਿਓ ਉਧਰ ਵਾਲੇ। ਮੈਡਮ, ਉਧਰ ਨੂੰ ਆ।
ਉਹ ਸਾਹਮਣੇ ਵਾਲਾ ਦਿਖਾ ਦਿਓ, ਗਟਰ ਲੀਕ ਹੁੰਦਾ ਜਿਹੜਾ।